ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਕੁਕਿੰਗ ਚੈਨਲ ਕਾਇਨਾਤ ਕਿਰਨ ਕਿਚਨ ਦੇ ਵਿੱਚ। ਤੇ ਅੱਜ ਮੈਂ ਬਣਾ ਰਹੀ ਹਾਂ ਹਰੀ ਮਿਰਚ ਦਾ ਅਚਾਰ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਅਚਾਰ ਬਣਾ ਕੇ ਤਿਆਰ ਕਰਾਂਗੇ। ਰੈਸਪੀ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਕੜਾਈ ਦੇ ਵਿੱਚ ਮੈਂ ਡੇਢ ਤੋਂ ਦੋ ਕੜਛੀਆਂ ਲਈਆਂ ਨੇ ਸਰੋਂ ਦਾ ਤੇਲ। ਸਰੋਂ ਦੇ ਤੇਲ ਨੂੰ ਆਪਾਂ ਗਰਮ ਕਰਨਾ ਹੈ ਕਲਰ ਚੇਂਜ ਹੋਣ ਤੱਕ, ਜਦੋਂ ਕਿ ਧੂਏਂਦਾਰ ਗਰਮ ਹੋ ਜਾਵੇ। ਗਰਮ ਕਰਕੇ ਆਪਾਂ ਸਾਈਡ ਤੇ ਇਹਨਾਂ ਨੂੰ ਰੱਖ ਲੈਣਾ ਹੈ ਜੀ, ਤੇ ਆਪਾਂ ਲੋੜ ਦੇ ਹਿਸਾਬ ਦੇ ਨਾਲ ਇਹਨੂੰ ਅਚਾਰ ਦੇ ਵਿੱਚ ਵਰਤਾਂਗੇ। ਉਸ ਤੋਂ ਬਾਅਦ ਮੈਂ ਲਈਆਂ ਨੇ ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਜੀ ਤੇ ਇੱਕ ਛਾਨਣੀ ਦੇ ਵਿੱਚ ਪਾ ਕੇ ਸੁਕਾ ਲਿਆ ਸੀ। ਤੁਸੀਂ ਕੱਪੜੇ ਦੇ ਨਾਲ ਵੀ ਇਹਨਾਂ ਨੂੰ ਪੂੰਝ ਸਕਦੇ ਹੋ। ਉਸ ਤੋਂ ਬਾਅਦ ਮੈਂ ਉਤਾਰ ਰਹੀ ਹਾਂ ਇਹਨਾਂ ਦੀਆਂ ਡੰਡੀਆਂ। ਡੰਡੀਆਂ ਦੇ ਨਾਲ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ ਜੀ। ਅਗਰ ਤੁਸੀਂ ਜਲਦੀ ਅਚਾਰ ਨੂੰ ਖਾ ਲੈਣਾ ਹੈ, ਮਤਲਬ ਤੁਹਾਡਾ ਅਚਾਰ ਜਲਦੀ ਖਤਮ ਹੋ ਜਾਂਦਾ, ਤਾਂ ਤੁਸੀਂ ਡੰਡੀਆਂ ਜੋ ਸੌਫਟ ਵਾਲੀਆਂ, ਨਰਮ ਵਾਲੀਆਂ, ਉਹ ਵਰਤ ਸਕਦੇ ਹੋ। ਇਸੇ ਤਰ੍ਹਾਂ ਮੈਂ ਸਾਰੀਆਂ ਡੰਡੀਆਂ ਉਤਾਰ ਦਿੱਤੀਆਂ ਜੀ, ਤੇ ਫਿਰ ਆਪਾਂ ਇਹਨੂੰ ਕੱਟ ਲੈਣਾ ਹੈ। ਮੈਂ ਇਹਨੂੰ ਇਸ ਤਰ੍ਹਾਂ ਲੰਮੇ ਲੰਮੇ ਪੀਸਾਂ ਦੇ ਵਿੱਚ ਸਾਈਜ਼ ਦੇ ਵਿੱਚ ਕੱਟ ਲਿਆ ਹੈ, ਤੇ ਤੁਸੀਂ ਇਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਵੀ ਕੱਟ ਸਕਦੇ ਹੋ, ਤੇ ਇਸ ਤਰ੍ਹਾਂ ਲੰਮਾ ਵੀ ਤੇ ਵਿਚਕਾਰ ਕੱਟ ਲਾ ਕੇ ਵੀ ਆਪਣੇ ਮਨਪਸੰਦ ਦੇ ਹਿਸਾਬ ਦੇ ਨਾਲ ਇਸੇ ਤਰ੍ਹਾਂ ਤੁਸੀਂ ਸਾਰੀਆਂ ਮਿਰਚਾਂ ਨੂੰ ਕੱਟ ਸਕਦੇ ਹੋ। ਇਸੇ ਤਰ੍ਹਾਂ ਮੈਂ ਸਾਰੀਆਂ ਮਿਰਚਾਂ ਜੀ ਕੱਟ ਕੇ ਰੱਖ ਲਈਆਂ, ਤੇ ਇੱਥੇ ਮੈਂ ਲਈਆਂ ਨੇ ਇਹ ਥੋੜੀਆਂ ਜਿਹੜੀਆਂ ਮਿਰਚਾਂ ਨੇ ਕੌੜੀਆਂ ਨੇ, ਇਹਨਾਂ ਦੇ ਵਿੱਚ ਕਾਫੀ ਕੁੜੱਤਣ ਆ, ਤੇ ਜਦੋਂ ਮੈਂ ਇਹਨਾਂ ਨੂੰ ਕੱਟ ਰਹੀ ਸੀ ਤੇ ਮੇਰੇ ਹੱਥ ਵੀ ਕਾਫੀ ਜਲ ਰਹੇ ਸੀਗੇ। ਤੇ ਜਿਹੜੀਆਂ ਕੌੜੀਆਂ ਮਿਰਚਾਂ ਜੀ, ਕੌੜੀਆਂ ਮਿਰਚਾਂ ਦਾ ਅਚਾਰ ਆ ਜਿਹੜਾ ਛੇਤੀ ਖਰਾਬ ਨਹੀਂ ਹੁੰਦਾ, ਤੇ ਤੁਸੀਂ ਨਾਰਮਲ ਘੱਟ ਕੁੜੱਤਣ ਵਾਲੀਆਂ ਮਿਰਚਾਂ ਵੀ ਅਗਰ ਤੁਸੀਂ ਜ਼ਿਆਦਾ ਕੌੜੀਆਂ ਮਿਰਚਾਂ ਨਹੀਂ ਖਾਣੀਆਂ ਪਸੰਦ ਕਰਦੇ ਤਾਂ ਘੱਟ ਕੁੜੱਤਣ ਵਾਲੀਆਂ ਮਿਰਚਾਂ ਖਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਕਰਨਾ ਹੈ ਜੀ ਮਸਾਲਾ ਤਿਆਰ। ਮਸਾਲੇ ਦੇ ਲਈ ਲਿਆ ਜੀ ਮੈਂ ਸੁੱਕਾ ਧਨੀਆ ਪੌਣਾ ਚਮਚ, ਨਾਰਮਲ ਖਾਣੇ ਵਾਲੇ ਆਪਣੇ ਘਰ ਦੇ ਵਿੱਚ ਚਮਚ ਹੁੰਦੇ ਆ, ਜੀਰਾ ਅੱਧਾ ਚਮਚ, ਤੇ ਸੌਂਫ ਲਈ ਆ ਜੀ ਮੈਂ ਪੌਣਾ ਚਮਚ, ਤੇ ਰਾਈ ਸਰੋਂ ਦੇ ਦਾਣੇ ਉਹ ਵੀ ਮੈਂ ਲਏ ਆ ਜੀ ਅੱਧਾ ਚਮਚ। ਇਹ ਜਿਹੜੇ ਸੁੱਕੇ ਮਸਾਲੇ ਆ ਜੀ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ, ਬਿਲਕੁਲ ਲੋ ਫਲੇਮ ਤੇ ਸਿਮ ਤੇ ਇੱਕ ਤੋਂ ਡੇਢ ਮਿੰਟ ਭੁੰਨਣਾ ਹੈ ਜੀ, ਜਦੋਂ ਕਿ ਇਹਦੀ ਸੋਹਣੀ ਸੋਹਣੀ ਖੁਸ਼ਬੂ ਆਉਣ ਲੱਗ ਜੇ ਤੇ ਥੋੜਾ ਜਿਹਾ ਇਹਦਾ ਕਲਰ ਵੀ ਚੇਂਜ ਹੋ ਜਾਵੇ। ਧਿਆਨ ਰੱਖਣਾ ਹੈ ਕਿ ਗੈਸ ਦੀ ਫਲੇਮ ਜ਼ਿਆਦਾ ਨਹੀਂ ਹੋਣੀ ਚਾਹੀਦੀ ਤੇ ਜ਼ਿਆਦਾ ਕਲਰ ਵੀ ਨਹੀਂ ਚੇਂਜ ਕਰਨਾ, ਨਹੀਂ ਤਾਂ ਆਪਣੇ ਮਸਾਲੇ ਜਲ ਜਾਣਗੇ। ਤੇ ਦੇਖੋ ਰਾਈ ਆਪਣੀ ਚਟਕ ਚੁੱਕੀ ਆ, ਤੇ ਇਹਨਾਂ ਨੂੰ ਮੈਂ ਭੁੰਨ ਕੇ ਜੀ ਇੱਕ ਸਾਈਡ ਤੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੀ ਠੰਡਾ ਹੋਣ ਲਈ। ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਮਿਕਸੀ ਦੇ ਵਿੱਚ ਦਰਦਰਾ ਗ੍ਰਾਈਂਡ ਕਰਨਾ ਹੈ। ਤੁਸੀਂ ਕੁੰਡੇ ਦੇ ਵਿੱਚ ਵੀ ਇਹਨੂੰ ਕੁੱਟ ਕੇ ਦਰਦਰਾ ਗ੍ਰਾਈਂਡ ਕਰ ਸਕਦੇ ਹੋ ਤੇ ਮਿਕਸੀ ਦੇ ਵਿੱਚ ਵੀ। ਤੇ ਉਸ ਤੋਂ ਬਾਅਦ ਲਈ ਆ ਜੀ ਮੈਂ ਅੱਧੇ ਚਮਚ ਤੋਂ ਘੱਟ ਕਲੌਂਜੀ ਤੇ ਅੱਧੇ ਚਮਚ ਤੋਂ ਘੱਟ ਹੀ ਇੱਥੇ ਮੈਂ ਲਿਆ ਮੇਥੀ ਦਾਣਾ। ਮੇਥੇ ਵੀ ਕਹਿ ਦਿੰਦੀ ਹਾਂ ਤੇ ਮੇਥੀ ਦਾਣਾ ਵੀ ਕਹਿ ਦਿੰਦੀ ਹਾਂ। ਇਹਨੂੰ ਤਾਂ ਮੈਂ ਦਸ ਤੋਂ ਪੰਦਰਾਂ ਸੈਕਿੰਡ ਹੀ ਭੁੰਨਿਆ ਹੈ ਜੀ, ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਇਹ ਜਲਦੀ ਜਲ ਜਾਣਗੇ। ਤੇ ਇਹਨਾਂ ਨੂੰ ਆਪਾਂ ਸਾਬਤ ਹੀ ਯੂਜ਼ ਕਰਨਾ, ਇਸ ਲਈ ਮੈਂ ਇਹਨਾਂ ਨੂੰ ਅਲੱਗ ਭੁੰਨ ਰਹੀ ਹਾਂ। ਤੇ ਇਹਦੇ ਨਾਲ ਆ ਜਿਹੜਾ ਇਹਨਾਂ ਦਾ ਅਚਾਰ ਆ ਮਿਰਚਾਂ ਦਾ ਬਹੁਤ ਹੀ ਟੇਸਟੀ ਬਣਦਾ ਹੈ। ਮਸਾਲਿਆਂ ਨੂੰ ਵੀ ਮੈਂ ਗ੍ਰਾਈਂਡ ਕਰਕੇ ਜੀ ਠੰਡਾ ਹੋਣ ਤੇ ਪਲੇਟ ਦੇ ਵਿੱਚ ਕੱਢ ਲਿਆ ਏ।
ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਦਰਦਰਾ ਗ੍ਰਾਈਂਡ ਕਰਨਾ ਹੈ। ਫਿਰ ਮੈਂ ਮਿਰਚਾਂ ਨੂੰ ਇੱਕ ਖੁੱਲੇ ਬਰਤਨ ਦੇ ਵਿੱਚ ਪਾ ਲਿਆ ਹੈ ਜੀ, ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਉਣਾ ਹੈ ਤੇਲ। ਤੇਲ ਆਪਾਂ ਜਿੰਨੀਆਂ ਕਿ ਸਾਰੀਆਂ ਮਿਰਚਾਂ ਤੇ ਆਪਣਾ ਤੇਲ ਲੱਗ ਜਾਵੇ ਉਨਾ ਹੀ ਜ਼ਰੂਰਤ ਦੇ ਹਿਸਾਬ ਦੇ ਨਾਲ ਪਾਉਣਾ ਹੈ, ਜ਼ਿਆਦਾ ਤੇਲ ਨਹੀਂ ਆਪਾਂ ਵਰਤਣਾ ਇੱਥੇ। ਤੇਲ ਪਾ ਕੇ ਜੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਸਾਰੀਆਂ ਮਿਰਚਾਂ ਦੇ ਉੱਪਰ ਚੰਗੀ ਤਰ੍ਹਾਂ ਜਿਹੜਾ ਤੇਲ ਆਪਣਾ ਲੱਗ ਜਾਵੇ। ਇਸ ਦੇ ਨਾਲ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਆਪਣੇ ਅਚਾਰ ਦੇ ਨਾਲ ਚਿਪਕ ਜਾਣਗੇ। ਦੇਖੋ, ਤੇਲ ਦੀ ਕੋਟਿੰਗ ਆ ਸਾਰੇ ਮਸਾਲਿਆਂ ਤੇ ਹੋ ਚੁੱਕੀ ਆ। ਇਸ ਤੋਂ ਬਾਅਦ ਜਿਹੜੇ ਮਸਾਲੇ ਆਪਾਂ ਦਰਦਰੇ ਕੁੱਟੇ ਸੀ ਜੀ, ਉਹ ਜਿੰਨੇ ਆਪਾਂ ਨੂੰ ਚਾਹੀਦੇ ਆ, ਮੈਂ ਥੋੜੇ ਮਸਾਲੇ ਜ਼ਿਆਦਾ ਮਾਤਰਾ ਦੇ ਵਿੱਚ ਲਏ ਸੀ, ਉਹਨਾਂ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ। ਆਪਾਂ ਜ਼ਿਆਦਾ ਮਸਾਲਿਆਂ ਦੀ ਵੀ ਵਰਤੋਂ ਨਹੀਂ ਕਰਨੀ, ਜ਼ਿਆਦਾ ਮਸਾਲੇ ਮਸਾਲੇ ਹੋ ਜਾਣਗੇ ਅਗਰ ਆਪਾਂ ਜ਼ਿਆਦਾ ਪਾ ਦਿਆਂਗੇ ਤਾਂ। ਮਸਾਲੇ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਜੀ। ਮਿਕਸ ਕਰਨ ਤੇ ਦੇਖੋ ਜਿਹੜੇ ਸਾਰੇ ਮਸਾਲੇ ਆ ਤੇਲ ਦੇ ਨਾਲ ਕਿ ਸਾਰੇ ਮਿਰਚਾਂ ਦੇ ਉੱਪਰ ਚਿਪਕ ਗਏ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਆਪਣੇ ਕੋਲੇ ਮੇਥੀ ਦਾਣਾ ਤੇ ਕਲੌਂਜੀ ਆ ਇਸੇ ਤਰ੍ਹਾਂ ਪਾ ਦੇਣਾ ਹੈ। ਤੇ ਫਿਰ ਪਾਉਣੇ ਆ ਜੀ ਸੁੱਕੇ ਮਸਾਲੇ, ਚਮਚ ਦਾ ਚੌਥਾ ਹਿੱਸਾ ਕਾਲਾ ਨਮਕ ਤੇ ਪੌਣਾ ਚਮਚ ਮੈਂ ਇੱਥੇ ਪਾਇਆ ਜੀ ਨਾਰਮਲ ਨਮਕ ਤੇ ਚਮਚ ਦਾ ਚੌਥਾ ਹਿੱਸਾ ਪਾਇਆ ਹਲਦੀ ਤੇ ਅੱਧਾ ਚਮਚ ਮੈਂ ਲਿਆ ਜੀ ਕਸ਼ਮੀਰੀ ਲਾਲ ਮਿਰਚ। ਇਹਦੇ ਨਾਲ ਟੇਸਟ ਵੀ ਵਧੀਆ ਬਣਦਾ ਹੈ ਤੇ ਕਲਰ ਵੀ ਬਹੁਤ ਵਧੀਆ ਆਉਂਦਾ ਹੈ। ਜ਼ਰੂਰਤ ਦੇ ਹਿਸਾਬ ਦੇ ਨਾਲ ਜਿੰਨੇ ਮਸਾਲੇ ਆਪਾਂ ਨੂੰ ਮਿਰਚਾਂ ਦੇ ਵਿੱਚ ਚਾਹੀਦੇ ਆ ਜੀ ਆਪਾਂ ਪਾ ਲਏ ਨੇ ਤੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਮਿਰਚਾਂ ਦਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਉਸ ਤੋਂ ਬਾਅਦ ਮੈਂ ਦੋ ਤੋਂ ਤਿੰਨ ਚਮਚ ਹੋਰ ਤੇਲ ਦੇ ਪਾ ਦਿੱਤੇ ਸੀ, ਪਾ ਕੇ ਤੇ ਉਹਨੂੰ ਆਪਾਂ ਮਿਕਸ ਕਰਨਾ ਹੈ। ਤੇ ਇਹ ਵਾਈਟ ਵਿਨੇਗਰ ਹੈ ਜੀ, ਅਗਰ ਤੁਸੀਂ ਤਿੰਨ ਚਾਰ ਮਹੀਨੇ ਤੱਕ ਅਚਾਰ ਨੂੰ ਰੱਖਣਾ ਚਾਹੁੰਦੇ ਹੋ ਤਾਂ ਦੋ ਤਿੰਨ ਚਮਚ ਤੁਸੀਂ ਵਿਨੇਗਰ ਦੇ ਵੀ ਵਰਤ ਸਕਦੇ ਹੋ, ਪਰ ਮੈਂ ਜ਼ਿਆਦਾ ਟਾਈਮ ਨਹੀਂ ਰੱਖਣਾ, ਇਸ ਲਈ ਮੈਂ ਵਿਨੇਗਰ ਨਹੀਂ ਯੂਜ਼ ਕਰ ਰਹੀ। ਫਿਰ ਆਪਾਂ ਤੇਲ ਪਾ ਕੇ ਜੀ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸ ਤਰ੍ਹਾਂ ਦੇਖੋ ਆਪਣਾ ਅਚਾਰ ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ ਤੇ ਕਲਰ ਵੀ ਬਹੁਤ ਵਧੀਆ ਆਇਆ ਹੈ। ਇੱਕ ਵਾਰੀ ਜ਼ਰੂਰ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਪਾ ਕੇ ਦੇਖਿਓ। ਦੇਖੋ ਅਚਾਰ ਦੇਖਣ ਨੂੰ ਕਿੰਨਾ ਵਧੀਆ ਲੱਗਦਾ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਰੈਸਪੀ ਵਧੀਆ ਲੱਗੀ ਜੀ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਵੇਗੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਤੇ ਜ਼ਰੂਰ ਵਿਜ਼ਿਟ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ। Thank you so much, bye bye.